रक्तदान ही महादान है, रक्तदान ही महादान है, याद रखेंगे ये लेसन। आओ मिलकर आज करें हम ब्लड डोनेशन। ओ आओ मिलकर आज करें हम ब्लड डोनेशन।
ਮੈਂ ਅਵੀ ਰਾਜਪੂਤ, ਸੇਵਾਦਾਰ ਹਲਕਾ ਕਪੂਰਥਲਾ। ਆਪਾਂ ਸਭ ਜਾਣਦੇ ਆ, ਮੀਡੀਆ ਭਾਈਚਾਰਾ ਜਾਣਦਾ, ਹਲਕੇ ਕਪੂਰਥਲੇ ਲੋਕ ਜਾਣਦੇ ਆ, ਹਰ 3 ਮਹੀਨੇ ਬਾਅਦ ਜਿਹੜਾ ਵਾ ਮੇਰੇ ਵੱਲੋਂ ਕਪੂਰਥਲੇ ਹਲਕੇ ਦੇ ਲੋਕਾਂ ਦੇ ਸਾਥ ਦੇ ਨਾਲ, ਮੇਰੀ ਟੀਮ ਦੇ ਸਾਥ ਦੇ ਨਾਲ ਬਲੱਡ ਕੈਂਪ ਜਿਹੜਾ ਵਾ ਲਗਾਇਆ ਜਾਂਦਾ ਵਾ। ਮੇਰਾ ਜਨਮ ਦਿਨ ਜੋ 17 ਜੂਨ ਨੂੰ ਆ ਰਿਹਾ ਵਾ, ਉਸ ਦਿਨ 6ਵਾਂ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ ਮੇਰੇ ਵੱਲੋਂ ਲਗਾਇਆ ਜਾ ਰਿਹਾ ਵਾ। ਪਿਛਲੇ ਸਾਲ ਵੀ ਮੇਰੇ ਵੱਲੋਂ ਜਿਹੜਾ ਵਾ ਖੂਨਦਾਨ ਕੈਂਪ ਲਗਾ ਕੇ ਆਪਣਾ ਜਨਮ ਦਿਨ ਮਨਾਇਆ ਗਿਆ ਸੀ ਤੁਹਾਡੇ ਮੀਡੀਆ ਦੇ ਸਾਥ ਦੇ ਨਾਲ। ਮੇਰੀ ਟੀਮ ਜਿਹੜਾ ਵਾ ਮੇਰਾ ਪੂਰਾ ਸਾਥ ਦਿੰਦੀ ਆ। ਸੋ ਮੈਂ ਇੱਕ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੈਂ ਤੇ ਜਿਹੜੀ ਆ ਪਹਿਲ ਕਰਦਾ ਵਾਂ ਹਮੇਸ਼ਾ ਕਿ ਇਹੋ ਜਿਹਾ ਕੰਮ ਕਰੀਏ ਕਿ ਲੋਕਾਂ ਦੇ ਵਿੱਚ ਇੱਕ ਮੈਸੇਜ ਕਨਵੇ ਹੋਵੇ ਕਿ ਜਿਹੜੇ ਲੀਡਰਾਂ ਪ੍ਰਤੀ ਲੋਕਾਂ ਦੀ ਧਾਰਨਾ ਬਣੀ ਆ ਕਿ ਲੀਡਰ ਸਿਰਫ, ਕਿਉਂਕਿ ਬੜੇ ਪੱਤਰਕਾਰਾਂ ਖੂਨ ਚੂਸਣ ਵਾਲੀ ਗੱਲ ਤੇ ਮੈਨੂੰ ਕੁਐਸਚਨ ਵੀ ਪੁੱਛਿਆ ਸੀ ਕਿ ਲੀਡਰ ਦੇ ਅੱਜ ਸਮੇਂ 'ਚ ਕਈ ਕਹਿੰਦੇ ਆ ਕਿ ਖੂਨ ਚੂਸਦੇ ਆ ਤੇ ਤੁਸੀਂ ਬਲੱਡ ਕੈਂਪ ਲਗਾਉਂਦੇ ਹੋ। ਪਰ ਮੈਂ ਇਹੀ ਧਾਰਨਾ ਜਿਹੜੀ ਲੋਕਾਂ ਦੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਵਾਂ ਕਿ ਆਪਾਂ ਨੂੰ ਅੱਜ ਕਿਸੇ ਨੂੰ ਤਾਂ ਦਲਦਲ 'ਚ ਉਤਰਨਾ ਪਵੇਗਾ ਜੇ ਸਫਾਈ ਕਰਨੀ ਆ। ਸੋ ਮੈਂ ਕੋਸ਼ਿਸ਼ ਕਰਦਾ ਮੈਂ ਇਹੋ ਜਿਹੇ ਸਮਾਜਿਕ ਉਪਰਾਲੇ ਕਰਕੇ ਲੋਕਾਂ ਦੇ ਵਿੱਚ ਪੋਲੀਟੀਸ਼ਨ ਦੀ ਜਿਹੜੀ ਛਵੀ ਆ ਉਹਨੂੰ ਸਾਫ਼ ਕਰ ਸਕਾਂ। ਸੋ ਇਸ ਕਰਕੇ ਜਿਹੜਾ 6ਵਾਂ ਵਿਸ਼ਾਲ ਖੂਨਦਾਨ ਕੈਂਪ ਆ, ਤੁਹਾਡੇ ਮੀਡੀਆ ਦੇ ਸਾਥ ਦੇ ਨਾਲ, ਹਲਕੇ ਕਪੂਰਥਲੇ ਦੇ ਖੂਨਦਾਨੀਆਂ ਦੇ ਸਾਥ ਦੇ ਨਾਲ, ਆਪਣੀ ਟੀਮ ਦੇ ਸਾਥ ਦੇ ਨਾਲ ਲਗਾਇਆ ਜਾ ਰਿਹਾ। ਇਸ ਵਾਰ ਇੱਕ ਬੜਾ ਨਵਾਂ ਉਪਰਾਲਾ ਵੀ ਕੀਤਾ ਗਿਆ ਵਾ। ਸਾਡੇ ਨਾਲ ਡਾਕਟਰ ਹਰਸਿਮਰਨ ਜੀ ਮੌਜੂਦ ਨੇ, ਜਿਨ੍ਹਾਂ ਦਾ ਅਰੋੜਾ ਡੈਂਟਲ ਕੇਅਰ ਵਾ ਆਰਸੀਐਫ ਕਪੂਰਥਲਾ ਦੇ ਕੋਲ। ਇਹ ਇਹਨਾਂ ਦੇ ਵਾਈਫ, ਇਹਨਾਂ ਦੇ ਸਿਸਟਰ, ਵਾਈਫ ਦੇ ਜਪਿੰਦਰ ਕੌਰ ਜੀ ਤੇ ਕਿਰਨਜੋਤ ਕੌਰ ਜੀ ਜੋ ਇਹਨਾਂ ਦੇ ਸਿਸਟਰ ਨੇ, ਇਹ ਜਿਹੜਾ ਇਸ ਵਾਰੀ ਫ੍ਰੀ ਡੈਂਟਿਸਟ ਦਾ ਚੈੱਕਅਪ ਜਿਹੜਾ ਵਾ ਉਹ ਲਗਾਉਣਗੇ, ਕਪੂਰਥਲੇ ਦੇ ਲੋਕਾਂ ਦੀ ਸੇਫਟੀ ਦੇ ਲਈ ਆਪਣੇ ਵੱਲੋਂ ਸੇਵਾ ਕਰਨਗੇ। ਸੋ ਬਹੁਤ ਚੰਗੀ ਗੱਲ ਆ ਇਹੋ ਜਿਹੇ ਯੰਗ ਜਨਰੇਸ਼ਨ, ਯੰਗ ਡਾਕਟਰ ਜਿਹੜੇ ਅੱਗੇ ਆ ਕੇ ਸਾਡਾ ਜਿਹੜਾ ਇਸ ਭੂਮਿਕਾ ਦੇ ਵਿੱਚ ਸਾਥ ਦੇ ਰਹੇ ਆ।
ਕਿੰਨੀ ਕੁ ਆਸ ਹੈ ਕਿ ਜਿਹੜਾ ਕਿ ਬਲੱਡ
ਦੇਖੋ ਜੀ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਜਾਣਦੇ ਹੋ, ਮੀਡੀਆ ਭਾਈਚਾਰਾ, 60, 65 ਦੇ ਕਰੀਬਨ ਜਿਹੜਾ ਵਾ ਹਰ 3 ਮਹੀਨੇ ਬਾਅਦ ਮੇਰੇ ਡੋਨਰ ਜਿਹੜੇ ਆਉਂਦੇ ਆ, ਜੋ ਕਿ ਮੇਰੇ ਸਿਰ ਦਾ ਤਾਜ ਆ। ਮੈਂ ਹਮੇਸ਼ਾ ਕਹਿੰਦਾ, ਜੋ ਲੋਕ ਮੇਰੇ ਲਈ ਖੂਨ ਦੇ ਰਹੇ ਆ, ਉਹਨਾਂ ਨਾਲ ਮੇਰਾ ਖੂਨ ਦਾ ਰਿਸ਼ਤਾ ਪੈ ਜਾਂਦਾ ਵਾ। ਸੋ ਬਹੁਤ ਗਰਮੀ ਵੀ ਆ, ਪਰ ਮੈਨੂੰ ਪੂਰੀ ਯਕੀਨ ਦੇ ਨਾਲ ਆਸ ਵੀ ਆ ਕਿ ਮੇਰੇ ਕਪੂਰਥਲੇ ਲੋਕ ਪਹਿਲਾਂ ਵਾਂਗ ਮੇਰਾ ਸਾਥ ਦੇਣ ਦੇ ਲਈ ਬਲੱਡ ਡੋਨੇਟ ਕਰਨ ਦੇ ਪਹੁੰਚਣਗੇ। ਮੈਨੂੰ ਆਸ ਆ ਕਿ 60 ਪਲੱਸ ਜਿਹੜੇ ਇਸ ਵਾਰੀ ਵੀ ਬਿਨਾਂ ਕੋਈ ਫੈਸਟੀਵਲ ਮੇਰੇ ਜਨਮ ਦਿਨ ਦੇ ਉੱਤੇ ਲੋਕ ਮੇਰਾ ਸਾਥ ਦੇਣ ਦੇ ਲਈ 60 ਪਲੱਸ ਡੋਨੇਟ ਜਿਹੜਾ ਬਲੱਡ ਜ਼ਰੂਰ ਕਰਨਗੇ।
ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਕਨਵੇ ਕਰਨਾ?
ਮੈਸੇਜ ਇਹੀ ਹੈ ਜੀ, ਤੁਸੀਂ ਮੀਡੀਆ ਜਿਹੜਾ ਵਾ ਚੌਥਾ ਥੰਮ੍ਹ ਆ ਲੋਕਤੰਤਰ ਦਾ, ਤੁਹਾਡੇ ਰਾਹੀਂ ਮੈਸੇਜ ਕਨਵੇ ਹੋਣਾ ਵਾ। ਆਪਾਂ ਨੂੰ ਇਹ ਗੱਲ ਚਾਹੀਦੀ ਆ ਕਿ ਆਪਾਂ ਜਿਹੜਾ ਆਪਾਂ ਜਾਣਦੇ ਹਾਂ ਰੋਜ਼ਮੱਰਾ ਦੇ ਵਿੱਚ ਹੋਸਪਿਟਲਾਂ ਦੇ ਵਿੱਚ ਲਾਈਨਾਂ ਲੱਗੀਆਂ ਹੁੰਦੀਆਂ ਵਾ, ਖੂਨ ਜਿਹੜਾ ਵਾ ਚਾਹੀਦਾ ਹੁੰਦਾ ਵਾ, ਬਲੱਡ ਚਾਹੀਦਾ ਹੁੰਦਾ ਵਾ, ਲੋਕ ਜਿਹੜਾ ਵਾ ਇੱਧਰ ਉੱਧਰ ਭੱਜਦੇ ਆ। ਉਦੋਂ ਜਿਹੜਾ ਵਾ ਬਲੈਕ ਦੇ ਵਿੱਚ ਵੀ ਬਲੱਡ ਜਿਹੜਾ ਵਿਕਦਾ ਵਾ। ਪਰ ਲੋਕ ਇਹ ਕਿਉਂ ਬਲੈਕ ਦੇ ਵਿੱਚ ਵਿਕਦਾ ਵਾ? ਜਦੋਂ ਲੋਕ ਆਪ ਖੁਦ ਜਿਹੜਾ ਵਾ ਬਲੱਡ ਕੈਂਪ ਦੇ ਵਿੱਚ ਬਲੱਡ ਡੋਨੇਟ ਨਹੀਂ ਕਰਦੇ, ਜਦੋਂ ਆਪਣੇ ਪਰਿਵਾਰ ਤੇ ਭੀੜ ਪੈਂਦੀ ਆ, ਫਿਰ ਇਹ ਕਹਿੰਦੇ ਆ ਸਾਨੂੰ ਬਲੱਡ ਚਾਹੀਦਾ। ਸੋ ਲੋਕਾਂ ਨੂੰ ਵਿਨਮਰ ਅਪੀਲ ਆ, ਆਓ ਬਲੱਡ ਕੈਂਪ ਦੇ ਵਿੱਚ ਆਪਣਾ ਬਲੱਡ ਡੋਨੇਟ ਕਰੋ ਤਾਂ ਕਿ ਤੁਹਾਡੇ ਬਲੱਡ ਦੀ ਜਿਹੜੀ ਆ ਜੋ ਕੀਮਤ ਵਾ ਲੋਕ ਸਮਝ ਸਕਣ ਤੇ ਕਿਸੇ ਜ਼ਰੂਰਤਮੰਦ ਤੱਕ ਤੁਹਾਡਾ ਬਲੱਡ ਪਹੁੰਚ ਸਕੇ। ਇਹ ਮੇਰੀ ਮੀਡੀਆ ਰਾਹੀਂ ਤੁਹਾਡੇ ਸਾਰਿਆਂ ਰਾਹੀਂ ਅਪੀਲ ਹੈ।
ਅਭੀ ਇੱਕ ਸਵਾਲ ਹੋਰ, ਜੇ ਕਿਸੇ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਕਿਸ ਸੰਸਥਾ ਨਾਲ ਸੰਪਰਕ ਕਰੇ ਜਾਂ ਸਿਵਲ ਹਸਪਤਾਲ ਨਾਲ ਸੰਪਰਕ ਕਰੇ?
ਦੇਖੋ, ਸਿਵਲ ਹਸਪੀਟਲ ਦੇ ਵਿੱਚ ਵੀ ਬਲੱਡ ਅਸੀਂ ਅਵੇਲੇਬਲ ਕਰਵਾਇਆ। ਜਦੋਂ ਮੈਨੂੰ ਕੋਲ ਆਉਂਦੀ ਆ, ਮੇਰਾ ਨੰਬਰ ਆ 7998800071। ਮੈਨੂੰ ਕੋਲ ਬਹੁਤ ਆਉਂਦੀਆਂ, ਅੱਗੇ ਵੀ, ਹੁਣ ਵੀ ਆਉਂਦੀਆਂ, ਅੱਗੇ ਵੀ ਆਉਣੀਆਂ। ਪਰ ਸ਼ਰਤ ਮੇਰੀ ਛੋਟੀ ਜਿਹੀ ਆ ਕਿ ਹਰ ਬੰਦੇ ਦੀ ਖੂਨ ਦੀ ਵੈਲਿਊ ਆ। ਆਪਾਂ ਜਦੋਂ ਮੈਨੂੰ ਕੋਲ ਆਉਂਦੀ, ਮੈਂ ਪਹਿਲਾ ਸਵਾਲ ਪੁੱਛਦਾ ਹੁੰਦਾ ਕਿ ਕਦੀ ਬਲੱਡ ਡੋਨੇਟ ਕੀਤਾ? ਅੱਗੋਂ ਬੜੀ ਵਾਰੀ ਹਾਸੋਹੀਣੀ ਗੱਲ ਵੀ ਸੁਣਨ ਨੂੰ ਮਿਲਦੀ, ਨਹੀਂ ਜੀ, ਸਾਡੇ ਨਾਲ ਪਰਿਵਾਰ 'ਚ ਦੋ ਮੁੰਡੇ ਆ, ਪਰ ਡਰ ਲੱਗਦਾ ਵਾ ਜੀ, ਬਲੱਡ ਡੋਨੇਟ ਨਹੀਂ ਕਦੀ ਕੀਤਾ। ਦੇਖੋ, ਅੱਜ ਕੱਲ੍ਹ ਲੋਕਾਂ ਦੀ ਜਿਹੜੀ ਸੋਚ ਵੀ ਆ ਬਦਲਣੀ ਪਊਗੀ। ਆਪਣੇ ਪਰਿਵਾਰ 'ਚ ਦੋ ਬੱਚੇ ਆ, ਦੋ ਬੇਟੇ ਆ, ਆਪਾਂ ਬਲੱਡ ਡੋਨੇਟ ਨਹੀਂ ਕਰਦੇ, ਡਰ ਲੱਗਦਾ ਵਾ। ਤੇ ਜੇ ਕਿਸੇ ਦੇ ਵੀ ਧੀ ਪੁੱਤ ਆ, ਉਹਨਾਂ ਦਾ ਖੂਨ ਵੀ ਉੱਦਾਂ ਹੀ ਬਣਦਾ ਵਾ ਜਿੱਦਾਂ ਆਪਣਾ ਬਣਦਾ ਵਾ। ਸੋ ਮੈਂ ਆਪਣਾ ਨੰਬਰ 7998800071 ਦੱਸ ਰਿਹਾ ਵਾਂ, ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਵੀ ਅੱਗੇ ਆ ਕੇ ਬਲੱਡ ਡੋਨੇਟ ਕਰਨਾ ਪਵੇ।
ਕੀ ਸੋਚ ਲੈ ਕੇ ਚੱਲੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਹਰਸਿਮਰਨ ਤੇ ਮੇਰੀ ਵਾਈਫ ਤੇ ਮੇਰੀ ਸਿਸਟਰ, ਅਸੀਂ ਭਾਜੀ ਦੇ ਨਾਲ ਜੁੜੇ ਆ ਤੇ ਬੜੀ ਚੰਗੀ ਭਾਜੀ ਉਪਰਾਲਾ ਕਰ ਰਹੇ ਆ ਕਿ ਹਾਂ ਬਈ ਆਪਣੇ ਜਨਮ ਦਿਨ ਤੇ ਖੂਨਦਾਨ ਦਾ ਕੈਂਪ ਲਗਵਾ ਰਹੇ ਨੇ, ਤੇ ਅਸੀਂ ਸੋਚਿਆ ਕਿ ਚਲੋ ਭਾਜੀ ਦੇ ਨਾਲ ਅਸੀਂ ਵੀ ਵੱਧ ਚੜ੍ਹ ਕੇ ਹਿੱਸਾ ਲਈਏ, ਅਸੀਂ ਵੀ ਆਪਣੇ ਵੱਲੋਂ ਕੋਈ ਨਾ ਕੋਈ ਸੇਵਾ ਨਿਭਾਈਏ। ਮੇਰਾ ਕਲੀਨਿਕ ਹੈਗਾ ਆਰਸੀਐਫ ਅਰੋੜਾ ਡੈਂਟਲ ਕੇਅਰ ਦੇ ਨਾਮ ਤੇ। ਤੇ ਜਦੋਂ ਮੈਨੂੰ ਪਤਾ ਲੱਗਿਆ ਕਿ ਭਾਜੀ ਦਾ ਕੈਂਪ ਲਗਾ ਰਹੇ ਨੇ ਤੇ ਮੈਂ ਵੀ ਅੱਗੇ ਵਧਿਆ। ਮੈਂ ਕਿ ਚਲੋ ਮੈਂ ਵੀ ਸੇਵਾ ਦਾ ਮੌਕਾ ਹੈ ਨਾ ਮਿਲਿਆ ਸਾਨੂੰ, ਭਾਜੀ ਥਰੂ ਮਿਲਿਆ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ। ਤੇ ਇਸ ਦਿਨ 17 ਜੂਨ ਨੂੰ ਅਸੀਂ, ਮੈਂ ਤੇ ਮੇਰੀ ਟੀਮ, ਅਸੀਂ ਇੱਥੇ ਅਵੇਲੇਬਲ ਹੋਵਾਂਗੇ। ਤੁਹਾਡੇ ਮਨ 'ਚ ਜੋ ਵੀ ਸ਼ੰਕਾ ਹੋਏਗੀ ਤੁਹਾਡੇ ਮੂੰਹ ਦੀ ਹੈਲਥ ਰਿਲੇਟਡ, ਦੰਦਾਂ ਰਿਲੇਟਡ, ਜਦੋਂ ਆਪਾਂ ਬਾਹਰ ਜਾਂਦੇ, ਮਾਰਕੀਟ ਵਿੱਚ ਜਾਂਦੇ ਆ, 500 500, 600 600 ਆਪਣੀ ਕੰਸਲਟੇਸ਼ਨ ਫੀਸ ਹੀ ਹੁੰਦੀ ਹੈ, ਤੇ ਤੁਸੀਂ ਇੱਥੇ ਆਓ।